ਅਸੀਂ ਸੁਣ ਰਹੇ ਹਾਂ ਕਿ ਹੇ ਆਕਾਸ਼ੋ ਅਤੇ ਜਿਹੜੇ ਉਸ ਉੱਤੇ ਰਹਿੰਦੇ ਹੋ, ਆਨੰਦ ਕਰੋ। ਧਰਤੀ ਅਤੇ ਸਮੁੰਦਰ ਨੂੰ ਹਾਏ ਹਾਏ, ਕਿਉਂ ਜੋ ਸ਼ੈਤਾਨ ਤੁਹਾਡੇ ਕੋਲੋਂ ਉਤਰ ਆਇਆ ਆ, ਕਿਉਂ ਜੋ ਉਸ ਨੂੰ ਪਤਾ ਹੈ ਕਿ ਸਮਾਂ ਉਹਦਾ ਥੋੜਾ ਹੈ ਔਰ ਉਹ ਆਪਣੇ ਕ੍ਰੋਧ ਦੇ ਵਿੱਚ ਇਸ ਧਰਤੀ ਦੇ ਉੱਤੇ ਉਤਰ ਆਇਆ ਆ ਔਰ ਆਪਣਾ ਜਿਹੜਾ ਕੰਮ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਕਰ ਰਿਹਾ ਆ। ਔਰ ਕ੍ਰੋਧ ਇਸ ਧਰਤੀ ਦੇ ਉੱਤੇ ਔਰ ਸਰਾਪ ਇਸ ਧਰਤੀ ਦੇ ਉੱਤੇ ਜਿਹੜਾ ਆ ਇਨਸਾਨ ਨੂੰ ਖਤਮ ਕਰਨ ਵਾਸਤੇ ਸ਼ੈਤਾਨ ਪੂਰੇ ਕ੍ਰੋਧ ਵਿੱਚ ਹੈ ਔਰ ਅੱਜ ਵੀ ਉਹ ਆਪਣਾ ਕੰਮ ਕਰਦਾ ਹੈ। ਅਜੀਜ਼, ਜਿਵੇਂ ਪ੍ਰਭੂ ਦੇ ਕਲਾਮ 'ਚ ਲਿਖਿਆ ਕਿ ਸ਼ੈਤਾਨ ਜਿਹੜਾ ਆ ਉਹ ਮੁੱਢ ਤੋਂ ਹੀ ਮਨੁੱਖ ਘਾਤਕ ਰਿਹਾ, ਸੱਚਾਈ ਉੱਤੇ ਟਿਕਿਆ ਨਾ ਰਿਹਾ ਔਰ ਅੱਜ ਵੀ ਇਸ ਧਰਤੀ ਦੇ ਉੱਤੇ ਸ਼ੈਤਾਨ ਆਪਣਾ ਪੂਰਾ ਜ਼ੋਰ ਦੇ ਨਾਲ ਕੰਮ ਕਰ ਰਿਹਾ ਔਰ ਉਹਨੂੰ ਕ੍ਰੋਧ ਆ। ਉਹਦੇ ਕ੍ਰੋਧ ਤੋਂ ਬਚਣ ਵਾਸਤੇ, ਉਹਦੀਆਂ ਤਾਕਤਾਂ ਤੋਂ ਬਚਣ ਵਾਸਤੇ, ਉਹਦੀ ਸਜ਼ਾ ਤੋਂ ਬਚਣ ਵਾਸਤੇ ਔਰ ਉਹਦੇ ਨਾਸ ਤੋਂ ਬਚਣ ਵਾਸਤੇ ਪਰਮੇਸ਼ਵਰ ਨੇ ਆਪਣਾ ਵਚਨ ਭੇਜਿਆ। ਖੁਦਾ ਦਾ ਵਚਨ ਕਹਿੰਦਾ ਆ ਕਿ ਉਹ ਆਪਣਾ ਵਚਨ ਭੇਜਦਾ ਤੇ ਆਉਣ ਵਾਲੀ ਤਬਾਹੀ ਤੋਂ ਕੀ ਕਰ ਦਿੰਦਾ ਆ? ਬਚਾ ਲੈਂਦਾ। ਅਜੀਜ਼, ਧਿਆਨ ਨਾਲ ਸੁਣਨਾ, ਖਿਆਲ ਨਾਲ ਸੁਣਨਾ ਤੇ ਦਿਲ ਲਾ ਕੇ ਸੁਣਨਾ। ਅੱਜ ਮੇਰੇ ਤੁਹਾਡੇ ਕੋਲੋਂ ਬਚਣ ਦੇ ਵਾਸਤੇ ਉਹ ਹੈ ਵਚਨ, ਉਹ ਹੈ ਬਾਣੀ, ਜਿਸ ਬਾਣੀ ਦੇ ਨਾਲ ਅਸੀਂ ਪਿਆਰ ਕਰਾਂਗੇ, ਬਾਣੀ ਨੂੰ ਦਿਲ ਲਾ ਕੇ ਸੁਣਾਂਗੇ, ਬਾਣੀ ਦੇ ਉੱਤੇ ਵਿਸ਼ਵਾਸ ਕਰਾਂਗੇ ਤੇ ਸਾਡਾ ਬਚਾਅ ਹੋਵੇਗਾ। ਜਿਨ੍ਹਾਂ ਘਰਾਂ ਅੰਦਰ, ਜਿਨ੍ਹਾਂ ਪਰਿਵਾਰਾਂ ਅੰਦਰ ਬਾਣੀ ਦਾ ਆਦਰ ਨਹੀਂ ਹੁੰਦਾ, ਉੱਥੇ ਸ਼ੈਤਾਨ ਆਪਣਾ ਕੰਮ ਪੂਰੇ ਜ਼ੋਰ ਸ਼ੋਰ ਨਾਲ ਕਰਦਾ ਹੈ ਔਰ ਮਨੁੱਖਾਂ ਨੂੰ ਇੱਥੋਂ ਤੱਕ ਕਿ ਉਹਨਾਂ ਨੂੰ ਮੌਤ ਦੇ ਹੱਥ ਵਿੱਚ ਫੜਵਾ ਦਿੰਦਾ ਔਰ ਉਹਨਾਂ ਨੂੰ ਸਜ਼ਾ ਦੇ ਹੱਥ ਵਿੱਚ ਫੜਵਾ ਦਿੰਦਾ। ਜਿਹੜੇ ਲੋਕ ਬਾਣੀ ਦਾ ਆਦਰ ਕਰਦੇ ਨੇ, ਬਾਣੀ ਨੂੰ ਪੜ੍ਹਦੇ ਨੇ, ਬਾਣੀ ਨੂੰ ਸੁਣਦੇ ਨੇ, ਵਚਨ ਵਿੱਚ ਲਿਖਿਆ ਆ ਕਿ ਇੱਕ ਦੂਜੇ ਨੂੰ ਉਪਦੇਸ਼ ਕਰਦੇ ਨੇ ਕਿ ਉਹਨਾਂ ਦਾ ਮਨ ਜਿਹੜਾ ਕਠੋਰ ਨਾ ਹੋਵੇ, ਪਾਪ ਉਹਨਾਂ ਦੇ ਉੱਤੇ ਵਾਹ ਨਾ ਕਰ ਸਕੇ ਔਰ ਉਹ ਵਚਨ ਨੂੰ ਇੱਕ ਦੂਜੇ ਨੂੰ ਉਪਦੇਸ਼ ਦਿੰਦੇ ਨੇ। ਜੇਕਰ ਅਸੀਂ ਬਾਣੀ ਪੜਾਂਗੇ, ਬਾਣੀ ਸੁਣਾਂਗੇ, ਬਾਣੀ ਦੇ ਉੱਤੇ ਵਿਸ਼ਵਾਸ ਕਰਾਂਗੇ, ਔਰ ਮੌਤ ਤੋਂ ਔਰ ਅੰਧਕਾਰ ਦੁਸ਼ਟ ਤੋਂ, ਜਿਸ ਨੂੰ ਵੱਡਾ ਕ੍ਰੋਧ ਆ, ਉਹਦਾ ਸਮਾਂ ਥੋੜਾ ਆ ਔਰ ਉਹ ਸਾਡੇ ਉੱਤੇ ਕੋਈ ਵਸ ਨਹੀਂ ਕਰ ਸਕੇਗਾ। ਬਾਈਬਲ ਪੜ੍ਹਨੀ, ਬਾਈਬਲ ਦੇ ਉੱਤੇ ਪੂਰਾ ਧਿਆਨ ਦੇਣਾ ਤੇ ਬਾਈਬਲ ਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਨਾ, ਇਹ ਕ੍ਰੋਧ ਤੋਂ ਬਚਾਉਂਦਾ ਹੈ। ਜਿਵੇਂ ਪੜ੍ਹ ਚੁੱਕੇ ਹਾਂ ਜ਼ਬੂਰਾਂ ਦੀ ਪੋਥੀ ਇੱਕ ਸੌ ਸੱਤ ਨੰਬਰ ਜ਼ਬੂਰ, ਉਹਦਾ ਵੀਹ ਵਚਨ ਜਦੋਂ ਪੜੋਗੇ ਨਾ, ਉੱਥੇ ਵਚਨ ਵਿੱਚ ਲਿਖਿਆ, ਉਹ ਆਪਣਾ ਵਚਨ ਘੱਲਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਹੈ। ਸ਼ੈਤਾਨ ਬੇਸ਼ੱਕ ਸਾਡੇ ਉੱਤੇ ਤਬਾਹੀਆਂ ਲੈ ਕੇ ਆਏ, ਮੌਤ ਦੀਆਂ ਤਾਕਤਾਂ ਨੂੰ ਲੈ ਕੇ ਆਵੇ, ਪਰ ਜਦੋਂ ਸਾਡੇ ਕੋਲ ਪਰਮੇਸ਼ਵਰ ਦਾ ਵਚਨ ਹੋਵੇਗਾ, ਉਹਨੂੰ ਪੜਾਂਗੇ, ਉਹਦੇ ਉੱਤੇ ਵਿਸ਼ਵਾਸ ਕਰਾਂਗੇ ਔਰ ਉਹਨੂੰ ਪੜ੍ਹਦੇ ਰਵਾਂਗੇ, ਪੜ੍ਹਦੇ ਰਵਾਂਗੇ, ਰੋਜ਼ ਪੜਾਂਗੇ, ਤੇ ਸ਼ੈਤਾਨ ਦੀ ਕੋਈ ਤਾਕਤ ਸਾਡੇ ਉੱਤੇ ਹੈਵੀ ਨਹੀਂ ਹੋ ਸਕਦੀ, ਸਾਡੇ ਉੱਤੇ ਭਾਰੂ ਨਹੀਂ ਪੈ ਸਕਦੀ। ਆਪਣੇ ਆਪ ਨੂੰ ਬਚਾਉਣ ਦੇ ਲਈ, ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਬਾਣੀ ਨੂੰ ਯਾਦ ਕਰੋ, ਬਾਣੀ ਨੂੰ ਪੜ੍ਹੋ। ਜਦੋਂ ਆਦਰ ਕਰੋਗੇ ਬਾਣੀ ਦਾ, ਇਹਨੂੰ ਪੜ੍ਹੋਗੇ, ਇਹ ਯਿਸੂ ਦੇ ਵਚਨ ਆ, ਔਰ ਤੁਸੀਂ ਸ਼ੈਤਾਨ ਦੇ ਸਾਰੇ ਕ੍ਰੋਧ ਤੋਂ ਬਚੋਗੇ। ਉਹ ਸ਼ਰਮਿੰਦਾ ਹੋਵੇਗਾ, ਤੁਹਾਡੇ ਵੱਲ ਵੇਖੇਗਾ ਨਹੀਂ। ਔਰ ਕੋਈ ਵੀ ਚੀਜ਼ ਬਾਈਬਲ ਦੇ ਵਿੱਚ ਲਿਖਿਆ, ਜਦੋਂ ਤੁਸੀਂ ਨਿਹਚਾ ਕਰੋਗੇ ਔਰ ਕੋਈ ਵੀ ਤਾਕਤ ਉਹਦੀ ਜਿਹੜੀ ਹੈ ਉਹ ਤੁਹਾਡੇ ਉੱਤੇ ਅਸਰ ਨਹੀਂ ਕਰੇਗੀ। ਤੁਸੀਂ ਮੁਬਾਰਕ ਹੋਵੋਗੇ, ਸ਼ੈਤਾਨ ਸ਼ਰਮਿੰਦਾ ਹੋਵੇਗਾ। ਸ਼ਰਮਿੰਦਿਆਂ ਉਹਨੂੰ ਕਰਨ ਵਾਸਤੇ ਬਾਈਬਲ ਨੂੰ ਰੋਜ਼ ਪੜ੍ਹਨਾ, ਬਾਈਬਲ ਦੇ ਉੱਤੇ ਵਿਸ਼ਵਾਸ ਕਰਨਾ।